ਗੁਰੂ ਨਾਨਕ ਦਾ ਲੰਗਰ ਆਵਾਜ਼ਾਂ ਮਾਰ ਕੇ ਛਕਾਇਆ ਜਾ ਰਿਹਾ ਹੈ।
ਆਜੋ ਵਾਹਿਗੁਰੂ ਪ੍ਰਸ਼ਾਦਾ ਜੀ, ਪ੍ਰਸ਼ਾਦਾ ਛਕ ਲਓ ਜੀ।
ਅਸੀਂ ਉਹ ਤਸਵੀਰ ਵੀ ਤੁਹਾਨੂੰ ਦਿਖਾ ਦਿੰਨੇ ਆ ਜਿੱਥੇ ਲੰਗਰ ਤਿਆਰ ਕੀਤਾ ਜਾਂਦਾ। ਰਾਸ਼ਨ ਦਾ ਜਿਹੜਾ ਭੰਡਾਰ ਹੈ ਉਹ ਬਠਿੰਡਾ ਵਾਲਿਆਂ ਦੇ ਲੰਗਰ ਵਿੱਚ ਕਿੰਨਾ ਵੱਡਾ ਹੈ।
ਜਿਵੇਂ ਗੁਰੂ ਨਾਨਕ ਦਾ 20 ਰੁਪਏ ਵਾਲਾ ਲੰਗਰ ਹੈ, ਉਸੇ ਤਰ੍ਹਾਂ ਹੀ ਚੱਲ ਰਿਹਾ। ਕੋਈ ਕਿਸੇ ਚੀਜ਼ ਦੀ ਪਰਵਾਹ ਨਹੀਂ। ਸੁਬਾਹ ਤੋਂ ਲਾ ਕੇ ਸ਼ਾਮ ਦੇ ਸਾਨੂੰ 11 ਵੱਜ ਜਾਂਦੇ ਆ। ਰਾਤ ਦੇ 11 ਵਜੇ ਤੇ ਜਿਹੜਾ ਲੰਗਰ ਆ ਸਾਡਾ ਚੱਲਦਾ ਹੈ, ਕੋਈ ਪਰਵਾਹ ਨਹੀਂ। ਘੱਟੋ ਘੱਟ ਸਾਡੇ ਕੋਲੇ 700-800 ਬੰਦਾ ਜਿਹੜਾ ਲੰਗਰ ਛਕਦਾ ਹੈ।
ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਕਿਸਾਨ ਆਉਂਦੇ ਨੇ ਉਹੀ ਲੰਗਰ ਛਕਦੇ ਨੇ ਜਾਂ ਰਾਹਗੀਰ, ਕਿਉਂਕਿ ਇੱਥੋਂ ਰਸਤਾ ਵੀ ਹੈ ਇੱਕ, ਰਾਹਗੀਰ ਵੀ ਛਕ।
ਨਹੀਂ, ਸਾਡੇ ਕੋਲੇ ਰਾਹਗੀਰ ਵੀ ਛਕ ਲੈਂਦੇ ਆ, ਜਾਂ ਕੋਈ ਇੱਥੇ ਵਿਚਾਰੇ ਆ ਗਲਾਸ ਚੁੱਕਣ ਵਾਲੇ ਜਾਂ ਹੋਰ ਵੀ ਕੋਈ ਵੀ ਆ ਜੇ, ਇੱਥੋਂ ਦੀ ਛਕ ਕੇ ਹੀ ਜਾਂਦੇ ਆ।
ਇਸ ਵਕਤ khanauri border ਉੱਤੇ ਮੌਜੂਦ ਹਾਂ। ਤਸਵੀਰ ਤੁਹਾਨੂੰ ਇੱਕ ਦਿਲਚਸਪ ਦਿਖਾ ਦਿੰਨੇ ਆ। ਬਠਿੰਡਾ ਜ਼ਿਲ੍ਹੇ ਦਾ ਲੰਗਰ ਹੈ, ਲਗਾਤਾਰ ਜਾਰੀ ਹੈ। 13 ਫਰਵਰੀ ਤੋਂ ਲਗਾਤਾਰ ਇਹ ਲੰਗਰ ਹੈ ਜਿਹੜਾ ਅਟੁੱਟ ਵਰਤ ਰਿਹਾ। ਗੁਰੂ ਨਾਨਕ ਦਾ ਲੰਗਰ ਹੈ, ਕਿਰਪਾ ਹੈ। ਮੈਂ ਇੱਕ ਨਿਹੰਗ ਸਿੰਘ ਦੀ ਤਸਵੀਰ ਸਭ ਤੋਂ ਪਹਿਲਾਂ ਦਿਖਾਉਣਾ ਹੈ ਕਿ ਕਿਸ ਤਰ੍ਹਾਂ ਆਵਾਜ਼ਾਂ ਮਾਰ ਕੇ ਜਿਹੜਾ ਹੈ ਉਹ ਲੰਗਰ ਛਕਾਇਆ ਜਾ ਰਿਹਾ। ਆਵਾਜ਼ ਦਿੱਤੀ ਜਾ ਰਹੀ ਹੈ ਨਿਹੰਗ ਸਿੰਘ ਦੇ ਵੱਲੋਂ, ਇਹ ਗੁਰੂ ਦੀ ਆਵਾਜ਼ ਹੈ।
ਆਜੋ ਵਾਹਿਗੁਰੂ ਪ੍ਰਸ਼ਾਦਾ ਜੀ, ਪ੍ਰਸ਼ਾਦਾ ਛਕ ਲਓ ਜੀ।
ਤਾਂ ਇਸ ਤਰ੍ਹਾਂ ਦੀਆਂ ਆਵਾਜ਼ਾਂ ਜਿਹੜੀਆਂ ਨੇ,
ਆਜੋ ਵਾਹਿਗੁਰੂ ਪ੍ਰਸ਼ਾਦਾ ਜੀ।
ਅਕਸਰ ਹੀ ਦੇਖਣ ਨੂੰ ਇੱਥੇ ਇਸ ਲੰਗਰ ਦੇ ਵਿੱਚ ਮਿਲਦੀਆਂ ਨੇ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਇਸ ਵਕਤ ਵੀ ਲੱਸੀ ਤੇ ਗੁਰੂ ਨਾਨਕ ਦਾ ਲੰਗਰ ਆਵਾਜ਼ਾਂ ਮਾਰ ਕੇ ਛਕਾਇਆ ਜਾ ਰਿਹਾ ਹੈ। ਅਸੀਂ ਉਹ ਤਸਵੀਰ ਵੀ ਤੁਹਾਨੂੰ ਦਿਖਾ ਦਿੰਨੇ ਆ ਜਿੱਥੇ ਲੰਗਰ ਤਿਆਰ ਕੀਤਾ ਜਾਂਦਾ। ਰਾਸ਼ਨ ਦਾ ਜਿਹੜਾ ਭੰਡਾਰ ਹੈ ਉਹ ਬਠਿੰਡਾ ਵਾਲਿਆਂ ਦੇ ਲੰਗਰ ਵਿੱਚ ਕਿੰਨਾ ਵੱਡਾ ਹੈ। ਕਈ ਮਹੀਨਿਆਂ ਦੀ ਤਿਆਰੀ ਹੈ ਜਿਹੜੀ। ਇਧਰ ਪ੍ਰਸ਼ਾਦੇ ਨੇ, ਦੇਖੋ ਦੇਰ ਰਾਤ ਤੱਕ ਇਹ ਪ੍ਰਸ਼ਾਦਿਆਂ ਦੀ ਸੇਵਾ ਇਸੇ ਤਰ੍ਹਾਂ ਹੀ ਚੱਲਦੀ ਹੈ। ਤਾਂ ਇਹ ਦੂਸਰੀ ਸਾਈਡ ਦੀਆਂ ਤਸਵੀਰਾਂ ਵੀ ਦਿਖਾ ਦੇਣ। ਇਹ ਰਾਸ਼ਨ ਹੈ, ਇਹ ਸਟੋਰ ਕੀਤਾ ਹੋਇਆ ਰਾਸ਼ਨ ਹੈ। ਤੁਸੀਂ ਦੇਖ ਰਹੇ ਹੋ ਕਣਕ ਕਿੰਨੇ ਵੱਡੇ ਪੱਧਰ ਤੇ, ਜਿਹਦਾ ਅੱਜ 4000 ਦਾ ਰੇਟ ਹੋ ਚੁੱਕਿਆ। ਲੋਕ ਇੱਥੇ ਰੋਜ਼ ਸਵੇਰੇ ਦੇ ਕੇ ਜਾਂਦੇ ਨੇ, ਫ੍ਰੀ ਦੇ ਕੇ ਜਾਂਦੇ ਨੇ। ਇਹ ਦੁੱਧ ਹੈ ਜਿਹੜਾ ਇੱਥੇ ਕੁਇੰਟਲਾਂ ਦੇ ਰੂਪ ਵਿੱਚ ਹਰ ਰੋਜ਼ ਇਲਾਕੇ ਦੀ ਸੰਗਤ ਹੈ ਜਿਹੜੀ ਉਹ ਦੇ ਕੇ ਜਾਂਦੇ ਨੇ। ਤਾਂ ਇੱਕ ਹੋਰ ਟਰਾਲੀ ਮੈਂ ਦਿਖਾਊਂਗਾ, ਸਾਹਮਣੇ ਟਰਾਲੀ ਦੀਆਂ ਤਸਵੀਰਾਂ ਦਿਖਾ ਦਿੱਤੀਆਂ ਜਾਣ ਕਿ ਜਿਹੜੀ ਗੁਰੂ ਰਾਮਦਾਸ ਦੇ ਵਿੱਚ ਲੰਗਰਾਂ ਦੀ ਬਖਸ਼ਿਸ਼ ਹੈ ਉਹ ਕਿੰਨੀ ਹੈ। ਲੋਕ ਇੱਥੇ ਆਉਂਦੇ ਨੇ, ਇਹਨਾਂ ਨੂੰ ਅਨਾਜ ਦੇ ਕੇ ਜਾਂਦੇ ਨੇ, ਪਰ ਨਾਲ ਦੀ ਨਾਲ ਇੱਕ ਗੱਲ ਵੀ ਕਹਿ ਕੇ ਜਾਂਦੇ ਨੇ ਕਿ ਤਕੜੇ ਰਹੋ, ਮੋਰਚਾ ਜਿੱਤ ਕੇ ਹੀ ਵਾਪਸ ਜਾਣਾ। ਰਣਜੀਤ ਸਿੰਘ ਜੀ ਜੁੜੇ ਨੇ। ਰਣਜੀਤ ਸਿੰਘ ਜੀ, ਗੁਰੂ ਨਾਨਕ ਦਾ ਲੰਗਰ ਚੱਲ ਰਿਹਾ ਹੈ, ਆਵਾਜ਼ਾਂ ਮਾਰ ਕੇ ਲੰਗਰ ਛਕਾਇਆ ਜਾ ਰਿਹਾ। ਕਿੰਨੀ ਕੁ ਸੰਗਤ ਜਿਹੜੀ ਹੈ ਰੋਜ਼ ਇੱਥੇ ਲੰਗਰ ਛਕ ਕੇ ਜਾਂਦੀ ਹੈ?
ਇੱਥੇ ਵੇਖੋ ਜੀ, ਜਿਵੇਂ ਗੁਰੂ ਨਾਨਕ ਦਾ 20 ਰੁਪਏ ਵਾਲਾ ਲੰਗਰ ਹੈ, ਉਸੇ ਤਰ੍ਹਾਂ ਹੀ ਚੱਲ ਰਿਹਾ। ਕੋਈ ਕਿਸੇ ਚੀਜ਼ ਦੀ ਪਰਵਾਹ ਨਹੀਂ। ਸੁਬਾਹ ਤੋਂ ਲਾ ਕੇ ਸ਼ਾਮ ਦੇ ਸਾਨੂੰ 11 ਵੱਜ ਜਾਂਦੇ ਆ। ਰਾਤ ਦੇ 11 ਵਜੇ ਤੇ ਜਿਹੜਾ ਲੰਗਰ ਆ ਸਾਡਾ ਚੱਲਦਾ ਹੈ, ਕੋਈ ਪਰਵਾਹ ਨਹੀਂ। ਘੱਟੋ ਘੱਟ ਸਾਡੇ ਕੋਲੇ 700-800 ਬੰਦਾ ਜਿਹੜਾ ਲੰਗਰ ਛਕਦਾ ਹੈ ਰੋਜ਼ਾਨਾ।
ਲੰਗਰ ਸਿਰਫ ਜਿਹੜੇ ਲੰਗਰ ਦੇ ਵਿੱਚ ਆਉਂਦੇ ਨੇ, ਸੌਰੀ, ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਕਿਸਾਨ ਆਉਂਦੇ ਨੇ ਉਹੀ ਲੰਗਰ ਛਕਦੇ ਨੇ ਜਾਂ ਰਾਹਗੀਰ, ਕਿਉਂਕਿ ਇੱਥੋਂ ਰਸਤਾ ਵੀ ਹੈ ਇੱਕ, ਰਾਹਗੀਰ ਵੀ ਛਕ।
ਨਹੀਂ, ਸਾਡੇ ਕੋਲੇ ਰਾਹਗੀਰ ਵੀ ਛਕ ਲੈਂਦੇ ਆ, ਜਾਂ ਕੋਈ ਇੱਥੇ ਵਿਚਾਰੇ ਆ ਗਲਾਸ ਚੁੱਕਣ ਵਾਲੇ ਜਾਂ ਹੋਰ ਵੀ ਕੋਈ ਵੀ ਆ ਜੇ, ਇੱਥੋਂ ਦੀ ਛਕ ਕੇ ਹੀ ਜਾਂਦੇ ਆ। ਜਿਵੇਂ ਸਾਡੇ ਵੀਰ ਖੇਤਾਂ ਵਾਲੇ ਆ, ਇਹ ਵੀ ਜਦੋਂ ਸਪਰੇਅ ਕਰਦੇ ਆ ਜਾਂ ਕੋਈ ਰੇਹ ਪਾਉਂਦੇ ਆ, ਰੋਟੀ ਪਾਣੀ ਚਾਹ ਪਾਣੀ ਇੱਥੋਂ ਹੀ ਛਕਦੇ ਆ ਇਹ। ਤੇ ਸਾਡਾ ਇਹਨਾਂ ਨੂੰ ਵੀ ਖੁੱਲ੍ਹਾ ਸੱਦਾ ਹੈ। ਹੋਰ ਵੀ ਜਿੰਨੇ ਤੁਹਾਨੂੰ ਦੱਸਿਆ ਵੀ ਪਾਸੇ ਆਸਿਓ ਬੰਦੇ ਉਹਦਾ ਸਾਰੇ ਇੱਥੇ ਛਕਦੇ ਆ।
ਤਾਂ ਇੱਕ ਤਸਵੀਰ ਹੋਰ ਵੀ ਦਿਖਾ ਦਿੰਦੇ ਹਾਂ। ਮੈਂ ਦੁੱਧ ਦੀ ਤਸਵੀਰ ਤੁਹਾਨੂੰ ਪਹਿਲਾਂ ਵੀ ਦਿਖਾ ਰਿਹਾ ਸੀ ਕਿ ਦੇਖੋ ਕਿੰਨੀ ਵੱਡੀ ਮਾਤਰਾ ਦੇ ਵਿੱਚ ਇਹ ਦੁੱਧ ਦੀ ਤਸਵੀਰ ਹੈ। ਸਿੰਘ ਸਾਹਿਬ ਜੁੜੇ ਨੇ, ਬਾਅਦ ਚ ਆ ਜਾਓ ਤੁਸੀਂ, ਅਸੀਂ ਗੱਲਬਾਤ ਕਰ ਲਈਏ। ਸਿੰਘ ਸਾਹਿਬ, ਕਿੰਨਾ ਕੁ ਦੁੱਧ ਪਹੁੰਚ ਜਾਂਦਾ ਰੋਜ਼?
ਦੁੱਧ ਇੱਥੇ ਕੁਆਂਟਲ ਤੋਂ ਉੱਤੇ ਆ ਜਾਂਦਾ ਜੀ ਰੋਜ਼ ਦਾ।
ਕੌਣ ਦੇ ਕੇ ਜਾਂਦਾ ਦੁੱਧ?
ਬਸ ਸੇਵਾ ਬਾਬੇ ਨਾਨਕ ਦੇ ਘਰੋਂ ਆ ਰਹੀ ਹੈ ਜੀ।
ਚਾਹ ਫਿਰ ਚਾਹ ਸਾਰੀ ਰਾਤ ਚੱਲਦੀ ਹੈ?
ਸੰਗਤਾਂ 24 ਘੰਟੇ ਜੀ, 24 ਘੰਟੇ ਲੰਗਰ ਚੱਲਦਾ ਹੈ। ਰਾਤ ਨੂੰ ਕੋਈ ਜਦੋਂ ਮਰਜ਼ੀ ਵੀ ਆ ਜਾਵੇ, ਕੋਈ ਰਾਹਗੀਰ ਆ ਜੇ, ਕੋਈ ਆਪਣੇ ਇੱਥੇ ਧਰਨੇ ਵਾਲਾ ਆ ਜੇ, ਜਿਹੜੇ ਕਿਸਾਨ ਵੀਰ ਰਾਤ ਨੂੰ ਲੇਟ ਆਉਂਦੇ ਆ, ਕਾਰ 'ਤੇ ਆਉਂਦਾ, ਕੋਈ ਗੱਡੀ 'ਤੇ ਆਉਂਦਾ, ਜਦੋਂ ਵੀ ਮਰਜ਼ੀ ਆ ਜੇ, ਅਸੀਂ ਤਿਆਰ ਹੁੰਦੇ ਹਾਂ।
ਜਿਹੜੇ ਨਰਵਾਣਾ ਸਾਈਡ ਤੋਂ ਕਿਸਾਨ ਆਉਂਦੇ ਨੇ ਗੱਡੀਆਂ ਰਾਹੀਂ, ਉਹਨਾਂ ਦੇ ਲੰਗਰ ਦੀ ਵਿਵਸਥਾ ਇੱਥੇ ਹੀ ਹੈ, ਮੈਨੂੰ ਪਤਾ ਲੱਗਾ।
ਹਾਂਜੀ ਹਾਂਜੀ, ਇੱਥੇ ਜੀ ਜੋ ਵੀ ਕਿਸਾਨ ਪੰਜਾਬ ਤੋਂ ਸਾਰੇ ਹਰਿਆਣੇ ਤੋਂ ਆਉਂਦਾ, ਸਾਡੇ ਲੰਗਰ ਸਾਰੇ ਚੱਲਦੇ ਆ। ਇਹ 24 ਘੰਟੇ ਚੱਲਦਾ ਲੰਗਰ ਦਾ ਜੀ, ਜਦੋਂ ਮਰਜ਼ੀ ਆ ਜਾਵੇ ਜੀ।
ਤਾਂ ਇਹੀ ਲੰਗਰ ਹੈ ਜਿਹੜਾ 24 ਘੰਟੇ ਚੱਲਦਾ। ਤੇ ਖਾਸ ਗੱਲ ਇਹ ਕਿ ਨਰਵਾਣੇ ਵਾਲੀ ਸਾਈਡ ਹੈ, ਇਸ ਸਾਈਡ ਤੋਂ ਟੈਂਪੂਆਂ ਰਾਹੀਂ ਰਾਤ ਨੂੰ ਜਿਹੜੇ ਆਟੋ ਨੇ ਉਹਨਾਂ ਦੇ ਰਾਹੀਂ ਕਿਸਾਨ ਆਉਂਦੇ ਨੇ, ਕਿਉਂਕਿ ਗੱਡੀਆਂ ਦੇਰ ਰਾਤ ਤੱਕ ਨਰਵਾਣਾ ਸਟੇਸ਼ਨ ਦੇ ਉੱਤੇ ਪਹੁੰਚਦੀਆਂ ਨੇ।
ਹਾਂਜੀ।
ਤਾਂ ਬਹੁਤ ਸਾਰੇ ਕਿਸਾਨ ਮਾਲਵੇ ਖਿੱਤੇ ਦੇ ਨਾਲ ਹੋਣ ਜਾਂ ਬਾਹਰੋਂ ਆਉਣ ਵਾਲੇ, ਜਿਸ ਤਰ੍ਹਾਂ ਮਹਾਰਾਸ਼ਟਰ ਤੋਂ ਕੁਝ ਕਿਸਾਨ ਆਗੂ ਆਉਂਦੇ ਨੇ, ਤਾਮਿਲਨਾਡੂ ਤੋਂ ਆਉਂਦੇ ਨੇ, ਤਾਂ ਉਹਨਾਂ ਦਾ ਰਸਤਾ ਵੀ ਇਹੀ ਹੈ। ਸਭ ਤੋਂ ਪਹਿਲਾਂ ਸ਼ੁਰੂ ਦੇ ਵਿੱਚ ਹੀ ਇਸ ਲੰਗਰ ਦੇ ਵਿੱਚ ਉਹਨਾਂ ਨੂੰ ਜਿਹੜੀ ਹੈ ਖਾਣਾ ਮਿਲਦਾ ਹੈ। ਇਹ ਗੁਰੂ ਨਾਨਕ ਦਾ ਲੰਗਰ ਹੈ, ਲਗਾਤਾਰ ਜਾਰੀ ਹੈ। ਤਾਂ ਕੁਝ ਬੀਬੀਆਂ ਵੀ ਮੌਜੂਦ ਨੇ, ਮੈਂ ਉਹਨਾਂ ਨਾਲ ਵੀ ਗੱਲਬਾਤ ਕਰਦਾ ਜਿਹੜੀਆਂ ਇਸ ਲੰਗਰ ਨੂੰ ਤਿਆਰ ਕਰਦੀਆਂ ਨੇ। ਮਾਤਾ ਜੀ, ਤੁਹਾਡਾ ਕੀ ਨਾਂ?
ਮੇਰਾ ਨਾਮ ਰਣਜੀਤ ਕੌਰ ਹੈ ਜੀ, ਪਿੰਡ ਜੀਦਾ, ਇਕਾਈ ਪ੍ਰਧਾਨ ਸਿੱਧੂ।
ਕਿੰਨੇ ਕਿੰਨੇ ਚਿਰ ਤੋਂ ਇੱਥੇ ਅੰਦੋਲਨ ਦੇ ਵਿੱਚ?
ਅਸੀਂ ਤਾਂ ਜੀ ਜਦੋਂ ਦਾ ਅੰਦੋਲਨ ਸਾਡਾ ਦਿੱਲੀ ਚੱਲਿਆ ਸੀ, ਅਸੀਂ ਉਦੋਂ ਦੇ ਹੀ ਅੰਦੋਲਨ ਨਾਲ ਰਲੇ ਵੇ ਹਾਂ। ਹੁਣ ਸਾਨੂੰ ਸਾਲ ਹੋ ਜੂਗਾ ਕੱਲ੍ਹ ਨੂੰ ਬੈਠਿਆਂ ਨੂੰ ਪੂਰਾ ਇੱਥੇ।
ਤੇ ਕਿੰਨਾ ਕਿੰਨਾ ਕੁ ਆਟਾ ਜਿਹੜਾ ਰੋਜ਼ ਪਕਾ ਦਿੰਦੀ ਹੋ ਤੁਸੀਂ? ਕਿਉਂਕਿ ਤੁਹਾਨੂੰ ਤਾਂ ਪਤਾ ਹੁੰਦਾ ਕਿ ਇੰਨੀ ਕੁ ਸੰਗਤ ਆਉਣੀ ਹੈ, ਉਸ ਹਿਸਾਬ ਦੇ ਨਾਲ ਤੁਸੀਂ ਕਿੰਨਾ ਕੁ ਆਟਾ ਜਿਹੜਾ ਰੋਜ਼ ਗੁੰਨ ਦਿੰਦੇ ਹੋ?
ਇਹ ਆਟੇ ਦੀ ਵੇਖੋ ਜੀ ਕੋਈ ਮਿੰਤੀ ਗਿਣਤੀ ਨਹੀਂ, 4 ਗੱਟੇ ਵੀ ਲੱਗ ਜਾਂਦੇ ਆ, 5 ਵੀ ਲੱਗ ਜਾਂਦੇ ਆ। ਜਿਵੇਂ ਜਿਵੇਂ ਸੰਗਤ ਵਧੀ ਜਾਂਦੀ ਹੈ ਉਵੇਂ ਉਵੇਂ ਲੰਗਰ ਪੱਕੀ ਜਾਂਦਾ ਸਾਡਾ।
ਤੁਹਾਡਾ ਕੀ ਨਾਮ ਭੈਣ ਜੀ?
ਕੁਲਵਿੰਦਰ ਕੌਰ ਜੀ।
ਕਿੰਨੇ ਚਿਰ ਤੋਂ ਮੋਰਚੇ ਵਿੱਚ ਹੋ?
ਅਸੀਂ ਵੀ ਪਹਿਲਾਂ ਵਾਲੇ ਅੰਦੋਲਨ ਵੇਲੇ ਦੇ ਨਾਲ ਹੀ ਹਾਂ ਜੀ, ਮੈਂਬਰ ਹਾਂ ਅਸੀਂ ਵੀ ਸਿੱਧੂਪੁਰ ਦੇ।
ਤੇ ਲੰਗਰ ਜਿਸ ਤਰ੍ਹਾਂ ਸਿੰਘ ਸਾਹਿਬ ਨੇ ਦੱਸਿਆ ਕਿ 24 ਘੰਟੇ ਚੱਲਦਾ ਹੈ, ਵੀ ਕਿਸੇ ਟਾਈਮ ਵੀ ਸੰਗਤ ਆ ਜਾਏ ਤਾਂ ਇੱਥੇ ਭੱਠੀਆਂ ਚੱਲਦੀਆਂ ਨੇ, ਤਿਆਰ ਗਰਮ ਕਰਕੇ ਉਹਨਾਂ ਨੂੰ ਛਕਾ ਦਿੱਤਾ ਜਾਂਦਾ ਹੈ। ਤਾਂ ਫਿਰ ਤੁਹਾਡਾ ਸਹਿਯੋਗ ਵੀ ਰਾਤ ਬਰਾਤੇ ਰਹਿੰਦਾ ਇਹਨਾਂ ਦੇ ਨਾਲ?
ਹਾਂਜੀ, ਫਿਰ ਸਾਡਾ ਸੰਯੋਗ ਤਾਂ ਜਦੋਂ ਫਿਰ ਹੁਣ ਜਿੰਨਾ ਤੱਕ ਵੀ ਲੰਗਰ ਵਾਲੇ ਆ ਹੀ ਜਾਂਦੇ ਵੀ 10-11 ਵਜੇ ਤੱਕ, ਬਾਕੀ ਬਾਹਰ ਹੀ ਰਾਹ ਪਾਂਧੀ ਲੰਘਦੇ ਵੀ ਵੀਰ ਭਾਈ ਆ ਜਾਂਦੇ ਇੱਥੇ, ਚਾਹ ਪਾਣੀ ਮੰਗਦੇ ਆ, ਉਹ ਵੀ ਦਿੰਦੇ ਆ ਅਸੀਂ, ਰੋਟੀ ਵੀ ਦਿੰਦੇ ਆ। ਕੋਈ ਇੱਥੇ ਬਾਕੀ ਇਹੋ ਜਿਹੀ ਸਾਨੂੰ ਐਡੀ ਸੌਣ ਦਾ ਵੀ ਲਾਲਚ ਨਹੀਂ ਵੀ ਅਸੀਂ ਜਾਗਦੇ ਵੀ ਰਹਿੰਦੇ ਹੈਗੇ ਵੀ ਕਈ ਵਾਰੀ ਵੀ ਆਪੋ ਆਪਦੇ ਵੀ ਜਿਵੇਂ ਹੁਣ ਰਾਖੀ ਰੱਖਦੇ ਆਂਗੇ ਘਰਾਂ ਦੀ। ਬਾਕੀ ਅਸੀਂ ਵੀ ਉੱਥੇ ਬਾਪੂ ਜੀ ਡੱਲੇਵਾਲ ਕੋਲੇ ਹੁੰਦੇ ਸੀਗੇ, ਹੁਣ ਤੱਕ ਸਟੇਜ 'ਤੇ ਬੀਬੀਆਂ ਸਾਡੀਆਂ 24 ਘੰਟੇ ਡਟੀਆਂ ਰਹਿੰਦੀਆਂ ਇੱਥੇ। ਅਤੇ ਅਸੀਂ ਤਾਂ ਸਰਕਾਰਾਂ ਨੂੰ ਇਹੀ ਕਹਿੰਦੇ ਹਾਂ ਵੀ ਸਾਡੀ MSP guarantee ਹੈ ਜਿਹੜੀ ਕਾਨੂੰਨ, ਇਹ ਸਾਨੂੰ ਪੱਕੇ ਲਿਖਤੀ ਰੂਪ ਦੇ ਵਿੱਚ ਦੇਵੇ ਤਾਂ ਅਸੀਂ ਆਪਦੇ ਘਰਾਂ ਨੂੰ ਜਾਈਏ।
ਮੀਟਿੰਗਾਂ ਕਰਕੇ ਛੇਤੀ ਛੇਤੀ ਸਾਨੂੰ ਘਰੇ ਪਹੁੰਚਾਉਣ, ਬਹੁਤ ਚਿਰ ਹੋ ਗਿਆ ਬੈਠਿਆਂ ਨੂੰ।
ਤਾਂ ਆਸ ਵੀ ਹੈ, ਕਿਸਾਨ ਬੀਬੀਆਂ ਨੂੰ ਵੀ ਆਸ ਹੈ, ਕਿਸਾਨਾਂ ਨੂੰ ਵੀ ਆਸ ਹੈ, ਕਿਉਂਕਿ ਇੱਕ ਲੰਮਾ ਅਰਸਾ, ਇੱਕ ਸਾਲ ਦਾ ਅਰਸਾ ਬਹੁਤ ਵੱਡਾ ਅਰਸਾ ਹੁੰਦਾ ਹੈ। ਤਾਂ ਇੱਕ ਸਾਲ ਦੇ ਅਰਸੇ ਤੋਂ ਇਹ ਲੋਕ ਇੱਥੇ ਬੈਠੇ ਹੋਏ ਨੇ, ਕਿਸਾਨ ਬੈਠੇ ਨੇ, ਆਸ ਹੈ ਇਹਨਾਂ ਨੂੰ ਕਿ ਅੰਦੋਲਨ ਜਿਹੜਾ ਹੈ ਉਹ ਜਿੱਤ ਲਿਆ ਜਾਵੇਗਾ। 14 ਫਰਵਰੀ ਦੀ ਮੀਟਿੰਗ ਰੱਖੀ ਹੋਈ ਹੈ। ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ 49ਵੇਂ ਦਿਨ ਵਿੱਚ ਹੈ, ਤਾਂ ਕੱਲ ਨੂੰ 60 ਦਿਨ ਪੂਰੇ ਹੋ ਜਾਣਗੇ। ਤਾਂ ਲੰਗਰ ਦੀ ਜਿਹੜੀ ਮਰਿਆਦਾ ਹੈ ਉਹ ਲਗਾਤਾਰ ਮਰਿਆਦਾ ਦਾ ਇੱਕ ਬਹੁਤ ਵੱਡੀ ਮਰਿਆਦਾ ਦੇ ਵਿੱਚ ਲੰਗਰ ਛਕਾਇਆ ਜਾਂਦਾ ਹੈ। ਤਾਂ ਮੈਂ ਗੱਲਬਾਤ ਹੋ ਸਿੰਘ ਸਾਹਿਬ ਨੇ ਲਗਾਤਾਰ। ਸਿੰਘ ਸਾਹਿਬ, ਕਿੰਨੇ ਚਿਰ ਤੋਂ ਅੰਦੋਲਨ ਦੇ ਵਿੱਚੋਂ?
ਸਾਲ ਹੋ ਗਿਆ ਜੀ।
ਹਾਂਜੀ, ਘਰੇ ਵੀ ਜਾਂਦੇ ਹੋ ਕਿ ਇੱਥੇ ਰਹਿੰਦੇ ਹੋ?
ਸਾਲ ਭਰ ਹੋ ਗਿਆ। ਘਰੇ 5-7 ਦਿਨ ਜਾਂਦੇ ਆ।
ਫਿਰ ਆ ਜਾਂਦੇ ਹੋ ਵਾਪਸ?
ਹਾਂ ਹਾਂ।
ਵੱਡਾ ਜਿਗਰਾ ਹੈ ਤੁਹਾਡਾ। ਕਦੀ ਪੋਤਿਆਂ ਨੇ ਨਹੀਂ ਕਿਹਾ ਕਿ ਰਹੋ ਇੱਥੇ ਹੁਣ ਬਾਪੂ ਜੀ, ਬਹੁਤ ਹੋ ਗਿਆ, ਸਾਨੂੰ ਵੀ ਖੜਾ ਲਿਆ ਕਰੋ?
ਨਹੀਂ ਨਹੀਂ ਨਹੀਂ, ਉਹ ਤਾਂ ਕਹਿੰਦੇ ਵੀ ਜਾਓ ਤਾਂ ਭੇਜਦੇ ਆ, ਖਾਣਾ ਦਾਣਾ ਵੀ ਭੇਜਦੇ ਇੱਥੇ ਸਾਨੂੰ।
ਤਾਂ ਇਹ ਗੁਰੂ ਨਾਨਕ ਦਾ ਲੰਗਰ ਹੈ, ਬਠਿੰਡੇ ਵਾਲਿਆਂ ਦਾ ਲੰਗਰ ਹੈ, ਬਠਿੰਡਾ ਇਕਾਈ ਹੈ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਇਕਾਈ ਹੈ। 24 ਘੰਟੇ ਲੰਗਰ ਚੱਲਦਾ ਹੈ। ਅਸੀਂ ਵੀ ਪ੍ਰਸ਼ਾਦਾ ਜਿਹੜਾ ਬਹੁਤ ਵਾਰ ਇੱਥੋਂ ਛਕਿਆ, ਗੁਰੂ ਨਾਨਕ ਦਾ ਲੰਗਰ ਹੈ। ਪਰਮਾਤਮਾ ਬਖਸ਼ਿਸ਼ ਕਰੇ, ਗੁਰੂ ਰਾਮਦਾਸ ਦੇ ਲੰਗਰ ਜਿਹੜੇ ਨੇ ਉਹ ਇਸੇ ਤਰ੍ਹਾਂ ਹੀ ਚੱਲਦੇ ਰਹਿਣ। ਤਾਂ ਤੁਸੀਂ ਦਾ ਅਨਮਿਊਟ ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ khanauri border ਦੀਆਂ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।